ਇਹਦੀ ਤਾਜਪੋਸ਼ੀ ਹੋਈ ਅੰਮ੍ਰਿਤਪਾਲ ਦੀ, ਸਤੰਬਰ 22 'ਚ ਸ਼ਾਇਦ ਇਹ ਆਇਆ ਰੋਡੇ। ਸਾਰੇ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਜਿਨ੍ਹਾਂ ਦਾ ਇੱਕ ਦੂਜੇ ਨਾਲ ਵੈਰ ਵਿਰੋਧ ਵੀ ਆ, ਉਹ ਸਾਰੀਆਂ ਇੱਕ ਸਟੇਜ ਤੇ ਇਕੱਠੀਆਂ ਕਿਵੇਂ ਹੋ ਗਈਆਂ? ਕੀ ਕੋਈ ਸਰਕਾਰੀ ਨੁਮਾਇੰਦਾ ਪੰਜਾਬ ਸਰਕਾਰ ਦਾ ਇਹ ਤਾਲਮੇਲ ਦੱਸ ਸਕਦਾ? ਬੰਦਾ ਰੋਡੇ ਪਿੰਡ 'ਚ ਹੀ ਲਾਂਚ ਹੁੰਦਾ, ਰੋਡੇ ਪਿੰਡ ਹੀ ਆ ਕੇ ਸਮਰਪਣ ਕਰਦਾ।
ਕਹਿੰਦੇ ਆ ਕਿ ਏਜੰਸੀਆਂ ਦਾ ਪਾਲਿਸ਼ ਕੀਤਾ ਹੋਇਆ ਭਾਈ Amritpal Singh.
ਅਕਾਲੀਆਂ ਦੇ ਬਰਾਬਰ ਇੱਕ ਸਟਰੋਂਗ ਬੰਦਾ ਖੜਾ ਕਰਨਾ ਸੀ ਜਿਹੜਾ ਅਕਾਲੀਆਂ ਨੂੰ ਨਲੀਫਾਈ ਕਰ। ਸਾਡੇ ਮਾਨ ਸਾਹਿਬ ਨੇ ਮਿੰਟੋ ਮਿੰਟੀ ਕੇਂਦਰ ਦੇ ਇਸ਼ਾਰੇ ਤੇ, ਮੈਂ ਕੇਂਦਰ ਦੇ ਇਸ਼ਾਰੇ ਤੇ ਕਹੂੰਗਾ, ਡਿਬਰੂਗੜ੍ਹ ਭੇਜਤਾ, ਕਿਉਂਕਿ ਖਬਰ ਵੱਡੀ ਨਹੀਂ ਬਣੀ। ਸਰਦਾਰ Amritpal Singh ਨੇ ਆਪਣੀ ਜਥੇਬੰਦੀ ਜਦੋਂ ਲਿਆ ਬੰਦਿਆਂ ਨੂੰ ਨਾਲ ਮੈਂ ਨਸ਼ੇ ਛਡਾਉਣਾ, ਉਹ ਗਿਣਤੀ ਦੱਸਣ ਵੀ ਕਿੰਨੇ ਬੰਦਿਆਂ ਦੇ ਨਸ਼ੇ ਛਡਾਏ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ D5 channel Punjabi ਦੇ ਨਾਲ ਤੇ ਮੈਂ ਹਰਪਿੰਦਰ ਸਿੰਘ ਸੰਸੋਆ। ਭਾਈ ਅੰਮ੍ਰਿਤਪਾਲ ਖਾਲਸਾ ਜੀ ਦਾ ਦੁਬਈ ਤੋਂ ਪੰਜਾਬ ਵਿੱਚ ਆਉਣਾ ਤੇ ਆ ਕੇ ਖਾਲਸ ਵਹੀਰਾਂ ਕੱਢਣੀਆਂ, ਨੌਜਵਾਨਾਂ ਨੂੰ ਅੰਮ੍ਰਿਤ ਛਕਾਉਣਾ ਤੇ ਅਜਨਾਲੇ ਦੇ ਵਿੱਚ ਥਾਣੇ ਉੱਤੇ ਜਿਹੜਾ ਇੱਕ ਹਮਲਾ ਵੀ ਹੋਇਆ ਸੀਗਾ, ਉਸ ਸੰਬੰਧ ਵਿੱਚ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ ਸੁਖਦੀਪ ਸਿੰਘ ਜੀ। ਪਹਿਲਾਂ D5 channel ਤੇ ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਫਿਰ ਇਸ ਸੰਬੰਧ ਵਿੱਚ ਗੱਲਬਾਤ ਕਰਦੇ ਹਾਂ। ਬਹੁਤ ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ ਸਰ, ਜੀ ਆਇਆਂ ਨੂੰ ਸਰ।
ਸਰ, ਕਿਸ ਤਰ੍ਹਾਂ ਦੇਖਦੇ ਹੋ ਭਾਈ ਅੰਮ੍ਰਿਤਪਾਲ ਦਾ ਪੰਜਾਬ ਦੇ ਵਿੱਚ ਜੋ ਵਰਤਾਰੇ ਕੀਤੇ ਗਏ ਸੀ, ਨੌਜਵਾਨਾਂ ਨੂੰ ਅੰਮ੍ਰਿਤ ਛਕਾਇਆ ਗਿਆ ਸੀ, ਗੁਰੂ ਦੇ ਲੜ ਲਾਇਆ ਗਿਆ ਸੀ, ਕਿਹਾ ਜਾਂਦਾ ਹੈ ਕਿ ਨਸ਼ਿਓਂ ਰਹਿਤ ਪੰਜਾਬ ਬਣਾਉਣ ਦੀ ਗੱਲ ਚੱਲਦੀ ਸੀ?
ਦੇਖੋ ਸਰ, ਨਸ਼ਾ ਰਹਿਤ ਪੰਜਾਬ ਬਣਾਉਣਾ ਮੁੱਦੇ ਦੇ ਤੌਰ ਤੇ ਚੰਗੀ ਗੱਲ ਹੈ। ਅੰਮ੍ਰਿਤਪਾਲ ਸਿੰਘ ਵੱਲੋਂ ਵੀ ਨਸ਼ੇ ਛਡਾਉਣਾ, ਅੰਮ੍ਰਿਤ ਛਕਾਉਣਾ, ਸਿੱਖਾਂ ਮਤਲਬ ਸਿੱਖੀ ਨਾਲ ਜੋੜਨਾ ਨੌਜਵਾਨਾਂ ਨੂੰ, ਚੰਗੀ ਗੱਲ ਹੈ। ਪਰ ਇਹਦੀ ਆਊਟਪੁੱਟ ਕੀ ਨਿਕਲ ਕੇ ਆਈ? ਮੈਂ ਬੀਇੰਗ ਏ ਸਿੱਖ ਸਵਾਲ ਕਰਦਾ, ਕਿਉਂਕਿ ਮੈਂ ਵੀ ਇੱਕ ਗੁਰਸਿੱਖ ਪਰਿਵਾਰ ਨਾਲ ਜੁੜਿਆ, ਬਾਣੀ ਪੜ੍ਹਨ ਵਾਲੇ ਪਰਿਵਾਰ ਨਾਲ ਜੁੜਿਆ ਔਰ ਇਸ ਚੀਜ਼ ਨੂੰ ਬਹੁਤ ਨੇੜਿਓਂ ਹੋ ਕੇ ਵਾਚ ਰਿਹਾ 1985 ਤੋਂ। ਅੰਮ੍ਰਿਤਪਾਲ ਸਿੰਘ ਜੀ ਆਉਂਦੇ ਨੇ ਦੁਬਈ ਤੋਂ, ਉੱਥੇ ਆਉਂਦੇ ਨੇ ਪੰਜਾਬ, ਔਰ ਪੰਜਾਬ ਵਿੱਚ ਉਹਨਾਂ ਦੀ ਜਿਹੜੀ ਤਾਜਪੋਸ਼ੀ ਹੁੰਦੀ ਆ ਉਹ ਰੋਡੇ ਪਿੰਡ 'ਚ ਹੁੰਦੀ ਆ। ਮੈਂ ਕਿਉਂਕਿ being a Sikh, being a Punjabi, ਮੈਂ ਇਸ ਚੀਜ਼ ਨੂੰ ਨੀਝ ਲਾ ਕੇ ਵੇਖਦਾ, ਮੈਂ ਇਹਨੂੰ ਬਲਾਈਂਡ ਫੇਥ ਹੋ ਕੇ ਨਹੀਂ ਮੰਨਦਾ।
ਮੇਰੇ ਦਿਮਾਗ 'ਚ ਉਸ ਦਿਨ ਦਾ ਹੀ ਸਵਾਲ ਚੱਲ ਰਿਹਾ। ਸਤੰਬਰ ਦੇ ਵਿੱਚ, ਸਤੰਬਰ 22 'ਚ ਸ਼ਾਇਦ ਇਹ ਆਇਆ ਰੋਡੇ, ਇਹਦੀ ਤਾਜਪੋਸ਼ੀ ਹੋਈ Amritpal ਦੀ। ਸਾਰੇ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਜਿਨ੍ਹਾਂ ਦਾ ਇੱਕ ਦੂਜੇ ਨਾਲ ਵੈਰ ਵਿਰੋਧ ਵੀ ਆ, ਉਹ ਸਾਰੀਆਂ ਇੱਕ ਸਟੇਜ ਤੇ ਇਕੱਠੀਆਂ ਕਿਵੇਂ ਹੋ ਗਈਆਂ? ਬੈਕਗ੍ਰਾਉਂਡ ਕੀ ਸੀ? ਉਹਨੂੰ ਲਿਆਉਣ ਵਾਲਾ ਕੌਣ? ਫਿਰ ਜੇ ਉਹ ਆ ਗਿਆ ਸੀ, ਇਹ ਮੈਸੇਜ ਕਿਹਨੇ ਦਿੱਤਾ ਵੀ Amritpal ਆ ਰਿਹਾ ਤੇ ਉਹਦੀ ਤਾਜਪੋਸ਼ੀ ਕਰੋ? ਮੈਂ ਬੀਇੰਗ ਪੰਜਾਬੀ ਸਵਾਲ ਕਰਨ ਦਾ ਹੱਕ ਰੱਖਦਾ ਨਾ, ਕਿਉਂਕਿ ਪੰਜਾਬ ਨੇ ਪਹਿਲਾਂ ਬਹੁਤ ਸੰਤਾਪ ਭੁਗਤਿਆ, ਇਹਨਾਂ ਹਾਲਾਤਾਂ 'ਚ ਭੁਗਤਿਆ। ਕਿਉਂਕਿ ਮੈਂ ਉਹ ਸਰਕਾਰ ਵੀ ਵੇਖੀ ਆ, ਮੈਂ ਉਹ ਸਮਾਂ ਵੀ ਵੇਖਿਆ, ਮੈਂ ਉਹ ਕਿਤਾਬਾਂ ਵੀ ਪੜ੍ਹੀਆਂ। ਸੰਤ ਕਰਤਾਰ ਸਿੰਘ ਭਿੰਡਰਾਂ ਵਾਲੇ ਅੰਮ੍ਰਿਤ ਛਕਾਉਂਦੇ ਹੁੰਦੇ ਸੀ, ਮੈਂ ਉਹਨਾਂ ਦਾ ਸਮਾਂ ਵੇਖਿਆ। ਉਹਨਾਂ ਨੇ 37 ਨਗਰ ਕੀਰਤਨ ਕੱਢੇ ਸੀਗੇ ਗੁਰੂ ਤੇਗ ਬਹਾਦਰ ਸਾਹਿਬ ਦੇ 300 ਸਾਲੇ ਦੇ। ਉਹ ਇੱਕ ਚੀਜ਼ ਤਲੀ ਤੇ ਸਰੋਂ ਜਮਾਉਂਦੇ ਸੀ, ਉਹ ਨਜ਼ਰ ਆਉਂਦੀ ਸੀ। ਮੈਂ ਬਿਲਕੁਲ ਵਿਰੋਧੀ ਨਹੀਂ ਗਾ Amritpal ਦਾ, ਔਰ ਵਿਰੋਧ ਕਰਨ ਲਈ ਵਿਰੋਧ ਨਹੀਂ ਕਰਦਾ, ਪਰ ਮੈਂ ਪੰਜਾਬੀ ਹੋਣ ਦੇ ਤੌਰ ਤੇ ਪੁੱਛਣ ਦਾ ਹੱਕ ਤੇ ਰੱਖਦਾ ਨਾ। ਸਰਦਾਰ Amritpal Singh ਨੇ ਆਪਣੀ ਜਥੇਬੰਦੀ ਜਦੋਂ ਲਿਆ ਬੰਦਿਆਂ ਨੂੰ ਨਾਲ ਵੀ ਮੈਂ ਨਸ਼ੇ ਛਡਾਉਣਾ, ਉਹ ਗਿਣਤੀ ਦੱਸਣ ਵੀ ਕਿੰਨੇ ਬੰਦਿਆਂ ਦੇ ਨਸ਼ੇ ਛਡਾਏ, ਪਹਿਲੀ ਗੱਲ। ਨੰਬਰ 2, ਅੰਮ੍ਰਿਤ ਛਕਾਏ ਹੋਣਗੇ ਮੰਨ ਲਿਆ ਮੈਂ, ਉਹਨਾਂ ਨੂੰ ਕੌਮ ਨੇ ਕੋਈ ਨੁਮਾਇੰਦਗੀ ਦਿੱਤੀ ਸੀ ਅਕਾਲ ਤਖਤ ਸਾਹਿਬ ਤੋਂ? ਸਿੱਖ ਪੰਥ ਨੇ, ਜਥੇਦਾਰ ਅਕਾਲ ਤਖਤ ਸਾਹਿਬ ਨੇ, ਕੋਈ ਸ਼੍ਰੋਮਣੀ ਕਮੇਟੀ ਨੇ, ਕੋਈ ਨਿਹੰਗ ਸਿੰਘ ਜਥੇਬੰਦੀਆਂ ਨੇ, ਕੋਈ ਦਮਦਮੀ ਟਕਸਾਲ ਨੇ, ਜਾਂ ਕਿਸੇ ਨੇ ਵੀ? ਉਹ ਕੁਐਸਚਨ ਦੇ ਵਿੱਚ ਆ ਚੀਜ਼। ਪੰਜਾਬੀ ਜਿਹੜੇ ਆ ਨਾ, ਉਹ ਪੰਜਾਬੀ ਬਹੁਤ ਬਰੀਕੀ 'ਚ ਜਾਂਦੇ ਆ। ਹੁਣ 1978, 82, 84 ਨਹੀਂਗਾ, ਉਹ ਨੀਝ ਲਾ ਕੇ ਵੇਖਦੇ ਆ ਵੀ ਕੀ ਚੱਲ ਰਿਹਾ। ਵੀ ਇੱਕ ਬੰਦਾ ਜਿਹੜਾ 32 34 ਸਾਲ ਦਾ ਵਾ, ਜਿਹੜਾ 6 ਮਹੀਨੇ ਪਹਿਲਾਂ ਕਲੀਨ ਸ਼ੇਵਨ ਸੀ, ਉਹ ਚੋਲਾ ਗਾਤਰਾ ਪਾ ਕੇ ਆਪਣਾ ਫੇਸ ਉਸ ਹਿਸਾਬ ਨਾਲ ਬਣਾ ਕੇ ਉਹ ਆ ਗਿਆ ਤੇ ਰੋਡੇ ਪਿੰਡ ਤੋਂ ਲਾਂਚ ਹੁੰਦਾ। ਫਿਰ ਜੇ ਆਪਾਂ ਗੱਲ ਨਾ ਕਰੀਏ ਜ਼ਿਆਦਾ ਡਿਟੇਲ 'ਚ, ਉਹ 'ਚ ਆਪਾਂ ਬਾਅਦ ਚ ਅੱਗੇ ਆਉਂਦੇ ਆ। ਰੋਡੇ ਪਿੰਡ ਤੋਂ ਲਾਂਚ ਹੁੰਦੇ ਆ ਜਦੋਂ ਉਹ ਸ਼ਾਇਦ 18 ਅਪ੍ਰੈਲ 23 ਨੂੰ ਗ੍ਰਿਫਤਾਰੀ ਸ਼ੋਅ ਕਰਦੇ ਆ, ਸਰੈਂਡਰ ਕਰਦੇ ਆ। ਕਿਹੜੇ ਪਿੰਡ ਤੋਂ ਕਰਦੇ ਆ ਤੁਸੀਂ ਦੱਸੋ? ਰੋਡੇ ਪਿੰਡ ਤੋਂ। ਕੀ ਕੋਈ ਸਰਕਾਰੀ ਨੁਮਾਇੰਦਾ ਪੰਜਾਬ ਸਰਕਾਰ ਦਾ ਇਹ ਤਾਲਮੇਲ ਦੱਸ ਸਕਦਾ? ਬੰਦਾ ਰੋਡੇ ਪਿੰਡ 'ਚ ਹੀ ਲਾਂਚ ਹੁੰਦਾ, ਰੋਡੇ ਪਿੰਡ ਹੀ ਆ ਕੇ ਸਮਰਪਣ ਕਰਦਾ, ਫਿਰ ਗੁਰਦੁਆਰਾ ਸਾਹਿਬ ਆ ਕੇ ਕਥਾ ਕਰਦਾ, ਫਿਰ ਉਹਦੀ ਵੀਡੀਓ ਵਾਇਰਲ ਹੁੰਦੀ ਸੋਸ਼ਲ ਮੀਡੀਆ ਤੇ, ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਫੋਟੋ ਨੂੰ ਮੱਥਾ ਟੇਕ ਰਿਹਾ।
ਕਿਹੜੇ ਧਿਰ ਕਿਹੜੇ ਲੋਕਾਂ ਦੀ ਮਾਈਂਡ ਨੂੰ ਕੀ ਪ੍ਰਭਾਵ ਦੇਣਾ ਚਾਹ ਰਿਹਾ ਸੀ ਔਰ ਸਰਕਾਰ ਦੀ ਕਿਹੜੀ ਧਿਰ ਇਹ ਪ੍ਰਭਾਵ ਦੁਬਾਰਾ ਰਚਣਾ ਚਾਹੁੰਦੀ ਸੀ? ਪੰਜਾਬੀ ਲੋਕ ਪੁੱਛਣ ਦਾ ਸਵਾਲ ਤੇ ਹੱਕ ਤੇ ਰੱਖਦੇ ਨੇ। ਕੀ ਸੀਗਾ?
ਜਿਹੜੇ ਲੋਕ ਕਹਿੰਦੇ ਆ ਕਿ ਏਜੰਸੀਆਂ ਦਾ ਪਾਲਿਸ਼ ਕੀਤਾ ਹੋਇਆ ਭਾਈ Amritpal Singh, ਇਹ 'ਚ ਕੋਈ ਸੱਚਾਈ ਦੇਖਦੇ ਹੋ ਤੁਸੀਂ?
ਸਰ, ਮੈਂ ਨੱਕ ਏਦਾਂ ਨਹੀਂ ਫੜਿਆ, ਉੱਤੋਂ ਦੀ ਫੜ ਲਿਆ। ਜਿੰਨੇ ਸਵਾਲ ਮੈਂ ਕੀਤੇ ਆ ਉਹਨਾਂ ਦਾ ਮਤਲਬ ਇਹੋ ਹੀ ਆ, ਕੌਣ ਲਿਆ, ਸੂਤਰਧਾਰ ਕੌਣ ਹੈ? ਮੈਂ ਜੇ ਗੱਲ ਨਾ ਕਰਾਂ, ਮੈਂ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਵੀ ਖਿਲਾਫ ਨਹੀਂ। ਉਹਨਾਂ ਦੀਆਂ ਸਾਰੀਆਂ ਚੇਨ ਆਫ ਇਵੈਂਟਸ ਦੇਖੋ। ਇੰਦਰਾ ਗਾਂਧੀ 1981 ਦੇ ਵਿੱਚ ਬਠਿੰਡਾ ਵੈਸਟਰਨ ਕਮਾਂਡ ਦੇ ਫੌਜ ਦੇ ਮੁਖੀ ਕੋਲੋਂ ਟੈਂਕ ਮੰਗਦੀ ਹੈ 1981 'ਚ, ਜਦੋਂ ਸੰਤ ਜਰਨੈਲ ਸਿੰਘ ਮਹਿਤਾ ਚੌਂਕ ਸੀ, ਉਹਨਾਂ ਨੂੰ ਕੋਈ ਜਾਣਦਾ ਵੀ ਨਹੀਂ। 25 ਅਗਸਤ 77 ਨੂੰ ਸ਼ਾਇਦ ਉਹਨਾਂ ਦੀ ਤਾਜਪੋਸ਼ੀ ਹੁੰਦੀ ਦਮਦਮੀ ਟਕਸਾਲ ਮਹਿਤਾ ਚੌਂਕ। ਉਸ ਸਮੇਂ ਤੋਂ ਲੈ ਕੇ, ਚਲੋ ਨਿਰੰਕਾਰੀ ਕਾਂਡ ਤੋਂ ਬਾਅਦ ਉਹ ਹਾਈਲਾਈਟ ਹੋ ਗਏ, 81 ਤੱਕ ਫਿਰ ਵੀ ਕੋਈ ਲਾਈਮਲਾਈਟ 'ਚ ਨਹੀਂ ਸੀ। ਇੰਦਰਾ ਗਾਂਧੀ, ਉਹ ਜਿਹੜੇ ਗਵਰਨਰ ਦੇ ਜਨਰਲ ਦੀ ਇੰਟਰਵਿਊ ਵੀ ਆਈ ਆ, ਉਹਨੇ ਸ਼ਾਇਦ ਬੁੱਕ ਵੀ ਸ਼ਾਇਦ ਲਿਖੀ ਕੋਈ, ਉਹ ਕਹਿ ਰਹੇ ਮੇਰੇ ਤੋਂ ਟੈਂਕ ਮੰਗਦੀ ਸੀ ਇੰਦਰਾ ਗਾਂਧੀ, ਦਰਬਾਰਾ ਸਿੰਘ ਸੀਐਮ ਦੇ ਰਾਹੀਂ। ਉਦੋਂ ਇੰਦਰਾ ਗਾਂਧੀ ਕੀ ਕਰਨਾ ਚਾਹੁੰਦੀ ਸੀ ਮਹਿਤਾ ਚੌਂਕ ਤੋਂ? ਇਹਦਾ ਮਤਲਬ ਇਹ ਆ, ਮੈਂ ਉਹ ਪਿੱਛੇ ਲਿਜਾ ਕੇ ਜੋੜਦਾ ਕੜੀ, ਉਹ ਇਹਦਾ ਮਤਲਬ ਰਚਨਹਾਰ ਸੂਤਰਧਾਰ ਉਹ ਹੀ ਆ, ਉਸੇ ਕਿਸਮ ਦੇ ਬੰਦੇ ਆ, ਉਸੇ ਮਾਈਂਡ ਦੇ ਬੰਦੇ ਆ।
ਉਹਨਾਂ ਪਿੱਛੇ ਵੀ ਸਾਰੀ ਸਿਆਸਤ ਚੱਲਦੀ ਪਈ।
ਸਾਰੀ ਸਿਆਸਤ ਆ। ਅਕਾਲੀਆਂ ਦੇ ਬਰਾਬਰ ਇੱਕ ਸਟਰੋਂਗ ਬੰਦਾ ਖੜਾ ਕਰਨਾ ਸੀ ਜਿਹੜਾ ਅਕਾਲੀਆਂ ਨੂੰ ਨਲੀਫਾਈ ਕਰ ਦੇ। ਹੋਇਆ, ਹੁਣ ਵੀ ਇਹੋ ਹੋਇਆ। ਮਤਲਬ Amritpal ਦੀ ਲਾਂਚਿੰਗ, Amritpal ਦਾ ਜੋ ਫਰਾਰ ਜਦੋਂ ਹੋਣਾ ਔਰ ਉਹਨੂੰ 20-25 ਦਿਨ ਮੀਡੀਆ ਨੇ ਪੂਰਾ ਜ਼ੋਰ ਲਾ ਲਾ ਕੇ ਗੋਦੀ ਮੀਡੀਆ ਨੂੰ ਵਿਖਾਇਆ। ਇੰਡੀਆ ਦੇ ਵਿੱਚ ਕੋਈ ਹੋਰ ਖਬਰ ਨਹੀਂ ਸੀ ਸਿਵਾਏ ਅੰਮ੍ਰਿਤਪਾਲ ਤੋਂ। ਪੰਜਾਬ ਸਰਕਾਰ, ਕੇਂਦਰ ਸਰਕਾਰ ਇਸ ਗੱਲ ਦਾ ਜਵਾਬ ਦੇ ਸਕਦੀ ਹੈ? ਪੰਜਾਬ ਦੇ ਲੋਕ ਪੁੱਛਣਾ ਚਾਹੁੰਦੇ ਆ, Amritpal ਦੀ ਫਰਾਰੀ ਕਿੱਡਾ ਕੁ ਵੱਡਾ ਮੁੱਦਾ ਸੀਗਾ? ਹਾਂ ਚਲੋ ਦੂਸਰੇ ਕੰਟੈਕਸਟ 'ਚ ਆ ਜਾਂਦੇ ਆ। ਸਾਨੂੰ ਪਤਾ ਸੀ, ਪੰਜਾਬੀਆਂ ਨੂੰ ਪਤਾ ਸੀ, ਇਹ Amritpal ਨੂੰ ਹੁਣ ਵੱਡਾ ਕਰ ਰਹੇ ਆ।
ਜਿਸ ਤਰ੍ਹਾਂ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਵਾਰੰਟ ਕੱਢਤੇ ਸੀ ਚੰਦੋ ਕਲਾਂ ਹਰਿਆਣੇ ਚੋਂ, ਮੁੜ ਕੇ ਉਹਨਾਂ ਦੀ ਮਦਦ ਕੀਤੀ ਸੀ ਇੱਥੇ ਵਾਪਸ ਆਉਣ 'ਚ, ਵੱਡਾ ਕਰਤਾ। ਮੈਂ ਮਤਲਬ ਗੱਲਾਂ, ਸੱਚ ਬੜਾ ਕੌੜਾ ਹੁੰਦਾ ਤੇ ਬਾਣੀ ਕਹਿੰਦੀ ਆ ਇਹ ਸੱਚ ਸਭਨਾ ਕਾ ਖਸਮ ਹੈ, ਜਿਸ ਬਖਸ਼ੇ ਸੋ ਜਨ ਪਾਵੇ। ਗੁਰਬਾਣੀ ਤੇ ਕਹਿੰਦੀ ਆ ਨਾ, ਸੱਚ ਸਭਨਾ ਦਾ ਖਸਮ ਹੈ, ਤੇ ਇਹ ਸੱਚ ਹੈ।
ਅਜਨਾਲਾ ਜਿਹੜਾ ਥਾਣੇ ਉੱਤੇ ਜਿਹੜਾ ਹਮਲਾ ਹੁੰਦਾ, ਕੀ ਉਹ ਵੀ ਸਾਰਾ ਸਿਆਸਤ ਨਾਲ ਜੁੜਿਆ ਹੋਇਆ ਸੀ?
ਦੇਖੋ ਸਰ, ਅਜਨਾਲੇ ਹਮਲੇ ਤੋਂ ਪਹਿਲਾਂ ਤੁਸੀਂ ਬੈਕਗ੍ਰਾਉਂਡ 'ਚ ਜਾਓ, ਅਜਨਾਲਾ ਥਾਣੇ ਤੇ ਹਮਲਾ ਕਿਉਂ ਹੋਇਆ, ਕਿਉਂ ਇਹਨਾਂ ਨੇ ਕੀਤਾ? ਬਾਬੇ ਬਕਾਲੇ ਲਾਗੇ ਇਹਨਾਂ ਦਾ ਪਿੰਡ ਹੈ, ਉੱਥੋਂ ਇਹ ਤੁਰਦੇ ਆ। ਅੰਮ੍ਰਿਤਸਰ ਤੋਂ ਅਜਨਾਲਾ 35 ਕਿਲੋਮੀਟਰ, ਅੰਮ੍ਰਿਤਸਰ ਤੋਂ ਬਾਬਾ ਕਾਲਾ 35 ਕਿਲੋਮੀਟਰ, 70 ਕਿਲੋਮੀਟਰ ਦਾ ਡਿਸਟੈਂਸ ਚੱਲ ਕੇ ਉਹ ਗੱਡੀ ਗੁਰੂ ਗ੍ਰੰਥ ਸਾਹਿਬ ਵਾਲੀ ਆਪਾਂ ਮੰਨ ਲਈ ਵੀ ਉੱਥੋਂ ਤੁਰੀ, ਪੁਲਿਸ ਰਸਤੇ 'ਚ ਨਹੀਂ ਰੋਕ ਸਕਦੀ। ਕੋਈ ਪੁਲਿਸ ਦਾ ਵੱਡਾ ਅਧਿਕਾਰੀ ਜਵਾਬ ਦੇ ਦੂਗਾ? ਕੋਈ ਇੰਟੈਲੀਜੈਂਸ ਬਿਊਰੋ ਦਾ ਸਾਡੇ ਪੰਜਾਬ ਦਾ ਕੋਈ ਜਵਾਬ ਦੇ ਦੂਗਾ? ਸਾਡੇ ਗ੍ਰਹਿ ਮੰਤਰੀ ਮਾਨ ਸਾਹਿਬ ਇਹ ਗੱਲ ਦਾ ਜਵਾਬ ਦੇ ਦੇਣਗੇ? ਤੁਸੀਂ ਉਦੋਂ ਸੀਐਮ ਸੀ, ਤੁਸੀਂ ਉਦੋਂ ਗ੍ਰਹਿ ਮੰਤਰੀ ਵੀ ਸੀ, ਇਸ ਚੀਜ਼ ਨੂੰ ਤੁਸੀਂ ਕਿਉਂ ਨਹੀਂ ਰੋਕਿਆ? ਕਿਉਂਕਿ ਵੱਡਾ ਕਰਨਾ ਸੀ। ਫਿਰ ਬਹੁਤ ਲੋਕਾਂ ਨੇ ਇਸ ਚੀਜ਼ ਦਾ ਵਿਰੋਧ ਕੀਤਾ ਵੀ ਤੁਸੀਂ ਗੁਰੂ ਗ੍ਰੰਥ ਸਾਹਿਬ ਨੂੰ ਢਾਲ ਬਣਾ ਕੇ ਕਿਉਂ ਲਿਜਾ ਰਹੇ ਹੋ? ਢਾਲ ਬਣਾ ਕੇ ਲਿਜਾਣ ਕਿਹਨੇ ਦਿੱਤਾ? ਡਾਇਰੈਕਟ ਮਦਦ ਵੀ ਕੀਤੀ, ਇਨਡਾਇਰੈਕਟ ਵੀ ਕੀਤੀ। ਜਿਸ ਦਿਨ ਅਜਨਾਲੇ ਵਾਲਾ ਕਾਂਡ ਹੋਇਆ, ਉੱਥੇ ਭਗਦੜ ਮੱਚੀ, ਸਭ ਕੁਝ ਹੋਇਆ, ਉੱਥੋਂ ਮੈਂ ਪੁਲਿਸ ਅਫਸਰ ਦਾ ਬਿਆਨ ਸੁਣਿਆ ਸੀ, ਅਸੀਂ ਅਜੇ ਕੋਈ ਪਰਚਾ ਦਰਜ ਨਹੀਂ ਕੀਤਾ। ਉਹ ਅਫਸਰ ਆਪ ਬੋਲ ਸਕਦਾ? ਪਰਚਾ ਦਰਜ ਨਹੀਂ ਕੀਤਾ। 4 ਦਿਨ ਬਾਅਦ ਹਾਈਪ ਕ੍ਰੀਏਟ ਕਰਤੀ, Amritpal ਤੇ ਪਰਚਾ ਦਰਜ ਕਰਤਾ, ਉਹ ਫਰਾਰ ਆ। 18 ਅਪ੍ਰੈਲ 23 ਦੇ ਲਾਗੇ ਛਾਗੇ ਜਿੰਨਾ ਕੁ ਮੈਨੂੰ ਯਾਦ ਆ, ਰੋਡੇ ਤੋਂ ਸਰੈਂਡਰ ਹੋ ਗਿਆ। ਸਰੈਂਡਰ ਹੋ ਗਿਆ। ਜੇ ਇੱਥੇ ਨਾਭੇ 'ਚ ਰੱਖਦੇ ਜਾਂ ਕਿਤੇ ਵੀ ਰੱਖਦੇ, ਖਬਰ ਨਹੀਂ ਸੀ ਬਣਨੀ। ਸਾਡੇ ਮਾਨ ਸਾਹਿਬ ਨੇ ਮਿੰਟੋ ਮਿੰਟੀ ਕੇਂਦਰ ਦੇ ਇਸ਼ਾਰੇ ਤੇ, ਮੈਂ ਕੇਂਦਰ ਦੇ ਇਸ਼ਾਰੇ ਤੇ ਕਹੂੰਗਾ, ਡਿਬਰੂਗੜ੍ਹ ਭੇਜਤਾ, ਕਿਉਂਕਿ ਖਬਰ ਵੱਡੀ ਨਹੀਂ ਬਣਨੀ। ਭਗਵੰਤ ਸਿੰਘ ਦਵਾਬੀ ਨਾਂ ਦਾ ਇੱਕ ਪੱਤਰਕਾਰ ਆ, ਉਹਨੇ 2024 ਦੇ ਇਲੈਕਸ਼ਨ 'ਚ Amritpal ਦੇ ਆਪੋਜ਼ਿਟ ਇਲੈਕਸ਼ਨ ਲੜੀ ਇੱਥੋਂ ਤਰਨਤਾਰਨ ਤੋਂ, ਬਹੁਤ ਘੱਟ ਲੋਕਾਂ ਨੂੰ ਪਤਾ। 24 'ਚ ਉਸ ਬੰਦੇ ਨੇ ਇੱਕ ਬਿਆਨ ਦਿੱਤਾ ਸੋਸ਼ਲ ਮੀਡੀਆ ਤੇ, YouTube ਤੇ ਪਾ ਕੇ ਵੀਡੀਓ, ਕਹਿੰਦਾ ਮੈਂ ਡੀਸੀ ਤਰਨਤਾਰਨ ਨੂੰ 17 ਆਬਜੈਕਸ਼ਨ ਨੋਟ ਕਰਾਏ Amritpal ਦੇ ਨੋਮੀਨੇਸ਼ਨ ਪੇਪਰਾਂ 'ਚ। ਕਹਿੰਦਾ ਮੈਨੂੰ ਡੀਸੀ ਸਾਹਿਬ ਨੇ ਕਿਹਾ ਜੋ ਮਰਜ਼ੀ ਹੈ ਜੀ, ਮੈਂ Amritpal ਦੇ ਕਾਗਜ਼ ਰੱਦ ਨਹੀਂ ਕਰਨੇ।
ਮੈਂ ਇਹ ਗੱਲ ਕੰਪੈਰੀਟਿਵ ਬੇਸਿਸ ਤੇ ਤੁਹਾਨੂੰ ਕਿਉਂ ਕਰ ਰਿਹਾ? ਮੈਂ ਨਗਰ ਕੌਂਸਲ ਦੀ ਵਾਰਡ ਨੰਬਰ 8 ਦੀ ਚੋਣ ਲੜਨੀ ਸੀ ਐਮਸੀ ਦੀ। ਐਮਐਲਏ ਕਸ਼ਮੀਰ ਸਿੰਘ ਸੋਹਲ ਦਾ, ਨਗਰ ਕੌਂਸਲ ਤਰਨਤਾਰਨ ਦਾ, ਐਸਡੀਐਮ ਤਰਨਤਾਰਨ ਦਾ ਜ਼ੋਰ ਲੱਗਾ ਪਿਆ ਸੀ, ਸੁਖਦੀਪ ਸਿੰਘ ਨੂੰ ਐਨਓਸੀ ਨਗਰ ਕੌਂਸਲ ਚੋਂ ਨਹੀਂ ਦੇਣੀ। ਮੈਂ ਇੱਕ ਛੋਟਾ ਜਿਹਾ ਬੰਦਾ, Amritpal ਨੂੰ ਐਨਓਸੀ ਦਿੱਤੀ ਆਬਜੈਕਸ਼ਨ ਹੋਣ ਦੇ ਬਾਵਜੂਦ, ਇਲੈਕਸ਼ਨ ਲੜਾਈ, ਇਲੈਕਸ਼ਨ ਜਿਤਾਈ, ਬਣਾਇਆ। ਪੰਜਾਬ ਵਾਸੀਆਂ ਨੂੰ ਉਹਦਾ ਆਊਟਪੁੱਟ ਕੀ ਮਿਲੀ? ਨੰਬਰ 2, ਜਿਹੜੇ ਆਪਾਂ ਕਹਿੰਦੇ ਆ, ਮੈਂ ਫੇਰ ਕਹਿ ਰਿਹਾ, ਮੈਂ ਵਿਰੋਧ ਵਾਸਤੇ ਵਿਰੋਧ ਨਹੀਂ ਕਰਦਾ, ਪਰ ਮੈਂ ਜੋ ਪੰਜਾਬ ਦੇ ਸਾਰੇ ਭਾਈਚਾਰਿਆਂ ਦਾ ਆਰਥਿਕ ਤੇ ਮਾਨਸਿਕ ਤੇ ਸਰੀਰਕ ਨੁਕਸਾਨ ਹੁੰਦਾ ਵੇਖਿਆ, ਹਿੰਦੂ ਸਿੱਖ ਭਾਈਚਾਰੇ ਕਤਲ ਕੀਤੇ ਜਾਂਦੇ ਵੇਖੇ, ਝੂਠੇ ਮੁਕਾਬਲਿਆਂ 'ਚ ਵੀ, ਬੱਸਾਂ 'ਚੋਂ ਕੱਢ ਕੇ ਵੀ, ਮੈਂ ਉਸ ਮਾਹੌਲ ਨੂੰ ਮੁੱਖ ਰੱਖ ਕੇ ਕਹਿੰਦਾ ਵਾਂ, ਇਹ ਕਿਉਂ ਕੀਤਾ ਗਿਆ? ਇਹ ਸਾਰਾ ਪ੍ਰਕਰਨ ਕਿਉਂ ਰਚਿਆ ਗਿਆ? ਕੁਛ ਕੱਢਣਾ ਸੀ, ਕਿਉਂਕਿ 24 ਦੀ ਇਲੈਕਸ਼ਨ ਸੀ।
ਭਾਈ Amritpal Singh ਵੱਲੋਂ ਜਥੇਬੰਦੀ ਵੱਲੋਂ ਕਿਹਾ ਜਾਂਦਾ ਹੈ ਕਿ ਉੱਥੇ ਇੱਕ ਸਿੱਖ ਨੌਜਵਾਨ ਨੂੰ ਬੇਕਸੂਰ ਜਿਹੜਾ ਹਿਰਾਸਤ ਵਿੱਚ ਕੀਤਾ ਗਿਆ ਸੀ, ਉਹਨੂੰ ਛੁਡਾਉਣ ਗਏ ਸੀ।
ਜੋ ਮੈਨੂੰ ਪਤਾ ਵਾ ਜਾਂ ਜੋ ਮੈਂ ਅਖਬਾਰਾਂ 'ਚੋਂ ਪੜ੍ਹਿਆ ਸੁਣਿਆ, ਭਗਵੰਤ ਸਿੰਘ ਦੁਆਬੀ ਨੇ YouTube ਤੇ ਟਾਈਟਲ ਪਾਇਆ ਸੀ, ਕੁੜੀ ਦੀ ਲੜਾਈ ਕੌਮ ਦੇ ਗਲ ਪਾਈ, ਔਰ ਇਸ ਗੱਲ ਨੂੰ ਸਾਲ ਤੋਂ ਉੱਪਰ ਹੋ ਚੱਲਿਆ, ਅੱਜ ਤੱਕ ਮੈਂ ਕਿਸੇ ਦਾ ਪ੍ਰਤੀਕਰਮ ਉਸ ਦੇ ਜਵਾਬ ਵਿੱਚ ਨਹੀਂ ਵੇਖਿਆ। ਕੋਈ ਜਵਾਬ ਹੈਗਾ? ਇੱਕ ਮੋਟਰ ਤੇ ਖੜ ਕੇ ਤੁਸੀਂ ਮੁੰਡਾ ਕੁੱਟਿਆ 40 ਜਣਿਆਂ ਨੇ, ਤੁਹਾਡੇ ਬੰਦੇ ਤੇ ਜੇ ਪਰਚਾ ਦਰਜ ਹੋ ਗਿਆ, ਤੁਸੀਂ ਅਜਨਾਲੇ ਥਾਣੇ ਉੱਥੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਲਿਜਾ ਕੇ ਆਪਣੀ ਪ੍ਰਭੂ ਸੱਤਾ ਆਪਣੀ ਬਣਾਉਣੀ ਚਾਹੁੰਦੇ ਜੇ, ਇਹ ਪੰਥ ਦਾ ਮਸਲਾ। ਫਿਰ ਮੈਂ ਹੋਰ ਕਿੰਤੂ ਕਰਦਾ, ਮੈਨੂੰ ਰਾਈਟ ਹੈ। ਜਣੀਆਂ ਖਣੀਆਂ ਜਥੇਬੰਦੀਆਂ, ਸਿੱਖ ਹਿਤੈਸ਼ੀ ਜੀ, ਸਿੱਖ ਕੌਮ ਫਲਾਨੀ, ਸਿੱਖ ਕੌਮ ਨੂੰ ਇਸ ਤਰ੍ਹਾਂ ਕਰਨਾ, ਕਿਹਨੇ ਕੀਤਾ ਦੱਸੋ? ਵਾਰਸ ਪੰਜਾਬ ਦੇ ਜਥੇਬੰਦੀ ਦਾ ਗਠਨ ਹੋਇਆ, 14ਵਾਂ ਮਤਾ ਸੀ, ਪੁਲਿਸ ਵਿੱਚ ਸੁਧਾਰ ਲਿਆਵਾਂਗੇ, ਪੁਰਾਣੇ ਟਾਈਮ ਦੇ ਸਾਰੇ ਮਸਲੇ ਚੁੱਕਾਂਗੇ। ਵਾਰਸ ਪੰਜਾਬ ਦੇ ਜਥੇਬੰਦੀ ਜਵਾਬ ਦੇਵੇ। ਇੱਕ ਸਾਲ ਹੋ ਚੱਲਿਆ, ਇੱਕ ਇਸ ਮੁੱਦੇ ਤੇ ਉਹਨਾਂ ਦਾ ਮੂੰਹ ਤੇ ਦਹੀਂ ਜੰਮਿਆ, ਜ਼ਬਾਨ ਖੋਲੀ ਆ? ਕਿੰਨੇ ਮੁੰਡੇ ਮੁਕਾਬਲਿਆਂ 'ਚ ਮਾਰੇ ਆ? ਕਰਨਲ ਬਾਠ ਵਾਲੇ ਮੁੱਦੇ ਤੇ ਬੋਲੇ ਆ? ਜਸਪ੍ਰੀਤ ਸਿੰਘ ਦੇ ਐਨਕਾਊਂਟਰ ਤੇ ਬੋਲੇ ਆ?
ਉਹਨਾਂ ਦੇ ਆਪਣੇ ਉੱਤੇ ਬਾਰ-ਬਾਰ ਐਨਐਸਏ ਲੱਗ ਰਹੀ, ਉਹ ਕੀ ਕੀ ਸਟੈਂਡ ਲੈਣਗੇ ਪੰਜਾਬ ਦੇ ਲੋਕਾਂ ਦੇ?
ਦੇਖੋ ਸਰ, ਜੇ ਆਪਾਂ ਕਹਿੰਦੇ ਆ ਵੀ ਮੈਂ ਲੋਕਾਂ ਵਾਸਤੇ ਲੜਦਾ, ਫਿਰ ਇਹ ਚੀਜ਼ਾਂ ਤੇ ਝੱਲਣੀਆਂ ਪੈਣੀਆਂ। ਦੋ ਤੇ ਐਨਐਸਏ ਲੱਗੇ, ਚੌਂ ਤੇ ਲੱਗੇ। ਤੁਸੀਂ ਮੁਕਤਸਰ ਦੇ ਵਿੱਚ ਤੁਸੀਂ ਆਪਣੀ ਪਾਰਟੀ ਦਾ ਏਜੰਡਾ ਲਾਂਚ ਕੀਤਾ, 14ਵਾਂ ਪੁਆਇੰਟ ਹੈ, ਪੁਲਿਸ ਵਿੱਚ ਰਿਫਾਰਮਸ ਲਿਆਵਾਂਗੇ। ਤੁਸੀਂ ਦੱਸੋ ਤਾਂ ਸਹੀ। ਵਾਰਸ ਪੰਜਾਬ ਦੇ ਬਣ ਕੇ ਤੁਸੀਂ ਚੌਧਰੀ ਬਣ ਕੇ ਸਿੱਖ ਕੌਮ ਦੇ ਤੁਸੀਂ ਜਿਹੜੇ ਸਰਵੇ ਸਰਵਾ ਬਣਨਾ ਚਾਹੁੰਦੇ ਜੇ, ਸਿੱਖ ਕੌਮ ਨੂੰ, ਪੰਜਾਬ ਨੂੰ ਕੁਝ ਕਰਕੇ ਦੱਸੋ।
ਕੀ ਆਊਟਪੁੱਟ ਆ? ਜੇ Amritpal Singh ਉਦੋਂ ਅੰਮ੍ਰਿਤ ਛਕਾ ਰਹੇ ਸੀ, ਉਹ ਜੇਲ੍ਹ ਚਲੇ ਗਿਆ। ਬਾਪੂ ਤਰਸੇਮ ਸਿੰਘ ਅੰਮ੍ਰਿਤ ਛਕਾ ਰਿਹਾ, ਬਾਪੂ ਤਰਸੇਮ ਸਿੰਘ ਨਸ਼ਾ ਛਡਾ ਰਿਹਾ। ਮੇਰਾ ਇਸ ਮਾਮਲੇ ਤੇ ਕਿੰਤੂ ਆ, ਬਾਪੂ ਤਰਸੇਮ ਸਿੰਘ ਦੀ ਪਰਸਨਲੀ ਸਿੱਖ ਕੌਮ ਨੂੰ, ਪੰਜਾਬ ਨੂੰ ਕੀ ਦੇਣ? ਸਿਰਫ ਇਹੋ ਹੀ ਵੀ ਉਹ ਅੰਮ੍ਰਿਤਪਾਲ ਦੇ ਪਿਤਾ। ਮੈਂ ਸਤਿਕਾਰ ਕਰਦਾ ਉਹਨਾਂ ਦਾ, ਪਰ ਮੈਂ ਸਵਾਲ ਕਰਨ ਦਾ ਹੱਕ ਤੇ ਰੱਖਦਾ ਨਾ। ਹੁਣ ਜੇ ਫੇਰ ਤੁਸੀਂ ਗੁੰਮਰਾਹ ਕਰਨ ਨੂੰ ਤਰਨਤਾਰਨ ਜਿਮਨੀ ਚੋਣ 'ਚ ਤੁਸੀਂ ਆ ਜਾਓ, ਅਸੀਂ ਆਹ ਕਰਾਂਗੇ, ਅਸੀਂ ਉਹ ਕਰਾਂਗੇ। ਤੁਸੀਂ ਮੁਕਤਸਰ ਦੇ ਮਤਿਆਂ ਦੇ ਉੱਤੇ ਤਾਂ ਤੁਸੀਂ ਇੱਕ ਸਾਲ ਕੀਤਾ ਕੁਛ ਨਹੀਂ, ਹੁਣ ਜਿਮਨੀ ਚੋਣ ਦੇ ਵਿੱਚ ਤੁਸੀਂ ਏਜੰਡਾ ਕੱਢ ਕੇ ਬਹਿ ਜਾਓ ਅਸੀਂ ਆਹ ਕਰਾਂਗੇ, ਅਸੀਂ ਕਿਵੇਂ ਮੰਨ ਲਈਏ?
ਸਾਰੀਆਂ ਪਾਲਿਸੀਆਂ, ਸਾਰੀਆਂ ਜਿਹੜੀਆਂ ਜਥੇਬੰਦੀਆਂ ਇਹੋ ਕਹਿੰਦੀਆਂ, ਸਾਰੀਆਂ ਰਾਜਨੀਤਿਕ ਪਾਰਟੀਆਂ ਇਹੀ ਕਹਿੰਦੀਆਂ, ਇਲੈਕਸ਼ਨਾਂ ਹੁੰਦੀਆਂ ਵਾ ਉਦੋਂ ਹੀ ਸਾਰੇ ਏਜੰਡੇ ਪਬਲਿਕਲੀ ਲੈ ਕੇ ਆਉਂਦੀਆਂ।
ਸਰ ਮੈਂ ਸਾਰੀਆਂ ਰਾਜਨੀਤਿਕ ਪਾਰਟੀਆਂ ਨੂੰ ਅੱਗੇ ਵੀ ਸਵਾਲ ਕਰਦਾ ਤੇ ਫੇਰ ਕਰਦਾ। ਜਿਮਨੀ ਚੋਣ ਦੇ ਵਿੱਚ ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ, ਜਿੰਨੇ ਵੀ ਕੈਂਡੀਡੇਟ ਆਉਣਗੇ, ਤਰਨਤਾਰਨ ਅਸੈਂਬਲੀ ਹਲਕਾ ਮਾਝੇ 'ਚ ਕਿੰਨਾ ਘਾਣ ਹੋਇਆ, ਪੁਲਿਸ ਨੇ ਮਾਸੂਮ ਨੌਜਵਾਨ ਫੜ ਫੜ ਕੇ ਮਾਰੇ। 2000 ਦੀ ਲਿਸਟ, 2000 ਤੋਂ ਉੱਪਰ ਨੌਜਵਾਨਾਂ ਦੀ ਲਿਸਟ ਅਜੀਤ ਅਖਬਾਰ ਦੇ ਵਿੱਚ ਛਪੀ ਆ 2004 ਚ। ਉਹਦੇ ਕੁਝ ਪੰਨੇ ਮੇਰੇ ਕੋਲ ਹੈਗੇ, ਕਿਉਂਕਿ ਮੇਰਾ ਬ੍ਰਦਰ ਵੀ ਪੁਲਿਸ ਨੇ ਮਾਰਿਆ। ਜਿਹੜੇ ਹਿੰਦੂ ਨੌਜਵਾਨ ਬੱਸਾਂ ਚੋਂ ਕੱਢ ਕੇ ਮਾਰੇ ਆ, ਇਹ ਪਾਰਟੀਆਂ ਉਹਨਾਂ ਵਾਸਤੇ ਕੁਝ ਕਰਨਗੀਆਂ? ਮਾਝੇ ਵਿੱਚ ਹਿੰਦੂ ਨਹੀਂ ਮਰੇ? ਮੈਂ ਸਾਂਝੀ ਗੱਲ ਕਰਦਾ। ਮਾਝੇ ਦੇ ਵਿੱਚ ਤਰਨਤਾਰਨ ਅਸੈਂਬਲੀ ਹਲਕੇ ਦੇ ਵਿੱਚ ਹਿੰਦੂਆਂ ਨਾਲ ਸਿੱਖਾਂ ਨਾਲ ਜੋ ਵਧੀਕੀਆਂ ਹੋਈਆਂ, ਇਹ ਪਾਰਟੀਆਂ ਉਹਦੇ ਬਾਰੇ ਕੀ ਕਹਿਣਗੀਆਂ? ਉਹਨਾਂ ਦੇ ਜ਼ਖਮਾਂ ਤੇ ਮੱਲਮ ਕਿਵੇਂ ਲਾਉਣਗੀਆਂ? ਭਾਈਚਾਰਾ ਅੱਗੇ ਤੋਂ ਬਰਕਰਾਰ ਰੱਖਣ ਲਈ ਉਹਨਾਂ ਦਾ ਰੋਡ ਮੈਪ ਕੀ ਹੈ? ਇਹ ਮੇਰਾ ਇੱਕ ਸਵਾਲ ਆ।
1984 ਦੇ ਵੀ ਮੁੱਦੇ ਹੈਗੇ ਆ, ਉਹਨਾਂ ਦੇ ਬਾਰੇ ਤਾਂ ਕਿਸੇ ਨੇ ਅੱਜ ਤੱਕ ਗੱਲ ਨਹੀਂ ਕੀਤੀ ਕਿ ਜਿਹੜੇ 1984 ਦੇ ਪੀੜਤ ਆ ਉਹਨਾਂ ਦੀ ਮਲਮ ਕਿੱਦਾਂ ਲਗਾਈ ਹੈ।
1984 ਦੇ ਪੀੜਤਾਂ ਦੀ ਗੱਲ ਸੁਣ ਲਓ, ਬਿਲਕੁਲ ਸੱਚ ਬੋਲ ਰਿਹਾ ਤੇ ਔਨ ਰਿਕਾਰਡ ਬੋਲ ਰਿਹਾ। ਜਗਦੀਸ਼ ਟਾਈਟਲਰ ਦਾ ਇੱਕ ਬੰਦਾ ਜੇਲ੍ਹ 'ਚ ਸੀ ਤੇ ਜੇਲ੍ਹ ਦੇ ਵਿੱਚ ਹੀ ਅਵਤਾਰ ਸਿੰਘ ਹਿੱਤ ਸੀ ਜਿਹੜਾ ਮਰ ਗਿਆ, ਨਾਲ ਉਹਦੇ ਦੋ ਬੰਦੇ ਹੋਰ ਸੀ। ਉਸ ਬੰਦੇ ਨੇ ਬਾਹਰ ਆ ਕੇ ਕਿਸੇ ਨੂੰ ਦੱਸਿਆ, ਕਹਿੰਦਾ ਸਾਨੂੰ ਤਾਂ ਸਾਰਾ ਪਤਾ ਲੱਗ ਜਾਂਦਾ ਸੀ, ਅਵਤਾਰ ਸਿੰਘ ਹਿੱਤ ਤੇ ਹੋਰ ਬੰਦੇ ਸਾਨੂੰ ਦੱਸ ਦਿੰਦੇ ਸੀ ਵੀ ਸਵੇਰੇ ਫਲਾਨੀ ਤਰੀਕ ਆ, ਫਲਾਨੇ ਗਵਾਹ ਦੇ ਪੇਸ਼ੀ ਤੇ ਜਾਣਾ, ਉਹਨਾਂ ਨੂੰ ਰੋਕ ਲਿਓ। ਅਕਾਲੀਆਂ ਦਾ ਕਿਰਦਾਰ ਦੱਸ ਰਿਹਾ ਮੈਂ, ਅਕਾਲੀਆਂ ਦਾ ਕਿਰਦਾਰ ਤੇ ਕਰਤੂਤ ਇਹ ਆ। ਦਿੱਲੀ ਕਮੇਟੀ ਦਾ ਪ੍ਰਧਾਨ, ਸ਼ਾਇਦ ਦਿੱਲੀ ਅਕਾਲੀ ਦਲ ਦਾ ਵੀ ਪ੍ਰਧਾਨ ਸੀ, ਪ੍ਰਹਿਲਾਦ ਸਿੰਘ ਚੰਡੋਕ, ਮੈਂ ਅੱਗੇ ਵੀ ਬੋਲ ਚੁੱਕਾ, 25 ਲੱਖ ਰੁਪਇਆ ਲਿਆ ਉਹਨੇ HKL ਭਗਤ ਤੋਂ ਔਰ ਦਿੱਲੀ ਦੇ ਇੱਕ ਗੁਰਦੁਆਰੇ 'ਚ HKL ਭਗਤ ਨੂੰ ਸ੍ਰੀ ਸਾਹਿਬ ਭੇਟ ਕੀਤੀ।
ਤੁਹਾਨੂੰ ਸੋਸ਼ਲ ਮੀਡੀਆ ਤੋਂ, YouTube ਤੋਂ ਫੋਟੋ ਵੀ ਮਿਲ ਜਾਣਗੀ।
ਅਜਨਾਲਾ ਕਾਂਡ ਜਿਹੜਾ ਹੋਇਆ ਸੀਗਾ, ਉਹਦੇ ਦੌਰਾਨ ਲਗਭਗ 38 ਦੇ ਕਰੀਬ ਵਾਰਸ ਪੰਜਾਬ ਦੇ ਜਥੇਬੰਦੀ ਦੇ ਜਿਹੜੇ ਵਰਕਰ ਜਿਹੜੇ ਆ, ਉਹ ਅਰੈਸਟ ਕੀਤੇ ਗਏ ਆ। ਅੱਜ ਅੰਮ੍ਰਿਤਸਰ ਉਹਨਾਂ ਦੀ ਪੇਸ਼ੀ ਵੀ ਹੈਗੀ ਆ, ਉਸ ਸੰਬੰਧ ਵਿੱਚ ਕੀ?
ਸਰ, ਕਾਨੂੰਨ ਆਪਣਾ ਕੰਮ ਕਰੇ, ਪਰ ਕਾਨੂੰਨ ਇਸ ਤਰ੍ਹਾਂ ਨਾ ਕਰੇ, ਕਿਉਂਕਿ ਕਾਨੂੰਨ ਦੇ ਬਾਰੇ ਹੁਣ ਨਾ ਬਹੁਤ 75 ਤੱਕ ਚਲੇਗਾ ਕੰਮ। ਜੇ ਕਾਂਗਰਸ ਪਾਰਟੀ ਦੇ ਪਾਂਡੇ ਭਰਾ ਜਹਾਜ਼ ਅਗਵਾ ਕਰਦੇ ਆ ਇੰਦਰਾ ਗਾਂਧੀ ਵਾਸਤੇ, ਉਦੋਂ ਉਹਨਾਂ ਨੂੰ ਬਾਅਦ ਚ ਮੰਤਰੀ ਬਣਾਇਆ ਜਾਂਦਾ ਇੰਦਰਾ ਗਾਂਧੀ ਦੀ ਕੈਬਨਿਟ 'ਚ। ਤੇ ਜੇ ਪੰਜਾਬ ਦੇ ਮਸਲਿਆਂ ਵਾਸਤੇ ਕੋਈ ਬੰਦਾ ਇੱਕ ਨੌਜਵਾਨ ਜਹਾਜ਼ ਅਗਵਾ ਕਰਦਾ 81 82 'ਚ, ਉਹਨੂੰ ਅੰਮ੍ਰਿਤਸਰ ਦਾ ਐਸਐਸਪੀ ਗੋਲੀ ਮਾਰ ਦਿੰਦਾ। ਕਿਸੇ ਕੋਲ ਜਵਾਬ ਹੈਗਾ? ਸੰਵਿਧਾਨ ਦੀ ਧਾਰਾ 25 ਸਿੱਖਾਂ ਨੂੰ ਕਿਰਪਾਨ ਰੱਖਣ ਦਾ ਅਧਿਕਾਰ ਦਿੰਦੀ, ਕਕਾਰਾਂ ਦਾ ਅਧਿਕਾਰ ਦਿੰਦੀ ਹੈ। ਜਿਹੜੀ ਫੇਲੋਕੇ ਪਿੰਡ ਦੀ ਲੜਕੀ ਆ, ਉਹਨੂੰ ਰੋਕਣ ਵਾਸਤੇ ਸਰਕਾਰ ਕੀ ਕਹਿ ਰਹੀ ਹੈ? ਜਿਹੜੇ ਹਰਦੀਪ ਸਿੰਘ ਪੁਰੀ ਤੇ ਹੋਰ ਬੰਦੇ ਵੰਨ ਸੁਵੰਨੇ ਪੰਫਲੇਟ ਵੰਡਦੇ, ਲੋਕਾਂ ਦੇ ਘਰ ਘਰ ਜਾ ਕੇ ਸੁੱਟਦੇ ਆ, ਮੋਦੀ ਸਾਹਿਬ ਨੇ 40 ਆਹ ਕੰਮ ਕੀਤੇ, ਸਾਰੇ 40 ਤੇ 40 ਛੱਡ ਦਿਓ। ਜਿਹੜੇ ਨੌਜਵਾਨਾਂ ਦੇ, ਸਿੱਖਾਂ ਦੇ ਬੱਚੇ ਬੱਚਿਆਂ ਦੇ ਕਕਾਰ ਲੁਹਾਏ ਜਾਂਦੇ ਆ, ਈਵਨ ਕਰਨਾਟਕਾ ਦੇ ਇੱਕ ਲੜਕੇ ਦਾ ਜਨੇਊ ਲੁਹਾਇਆ ਗਿਆ ਔਰ ਉਸ ਲੜਕੇ ਨੇ ਕਿਹਾ, ਕਹਿੰਦਾ ਇਹ ਨਹੀਂ ਉਤਰ ਸਕਦਾ, ਇਹ ਜਨੇਊ ਹੈ। ਅਧਿਕਾਰ ਤੇ ਬਰਾਬਰ ਹੈ, ਨਹੀਂ ਉਤਰ ਸਕਦਾ। ਜੇ ਕਿਰਪਾਨ ਨਹੀਂ ਉਤਰ ਸਕਦੀ, ਜਨੇਊ ਵੀ ਨਹੀਂ ਉਤਰ ਸਕਦਾ। ਬੀਜੇਪੀ ਪਾਰਟੀ ਦੇ, ਰੂਲਿੰਗ ਪਾਰਟੀ ਦੇ, ਭਗਵੰਤ ਮਾਨ ਦੀ ਪਾਰਟੀ ਦੇ ਸਾਰਿਆਂ ਦੇ ਬੁੱਲ੍ਹਾਂ ਤੇ ਦਹੀਂ ਕਿਉਂ ਜੰਮਿਆ ਪਿਆ ਇਸ ਮਸਲੇ ਤੇ? ਕਿਸੇ ਦਾ ਕੜਾ ਲੁਹਾਇਆ ਜਾਂਦਾ, ਕਿਸੇ ਦੀ ਕਿਰਪਾਨ ਲੁਹਾਈ ਜਾਂਦੀ ਆ। ਦਿੱਲੀ ਪੁਲਿਸ ਇੱਕ ਸਿੱਖ ਦੇ ਮੂੰਹ ਤੇ ਪਿਸ਼ਾਬ ਕਰਦੀ ਹੈ, ਪਹਿਰੇਦਾਰ ਅਖਬਾਰ ਪਈ ਮੇਰੇ ਕੋਲ। ਕੌਣ ਬੋਲੂਗਾ? ਇਕੁਅਲ ਰਾਈਟਸ, ਇਕੁਐਲਿਟੀ ਦਾ ਰਾਈਟ ਆ, ਹਿਊਮਨ ਰਾਈਟਸ ਆ, ਉਹ ਦੇਣੇ ਤਾਂ ਪੈਣਗੇ ਨਾ।
ਤੇ ਭਾਈ ਅੰਮ੍ਰਿਤਪਾਲ ਦਾ ਵਿਰੋਧ ਕੀਤਾ ਜਾ ਰਿਹਾ, ਜਿਹੜੀਆਂ ਉਹਨਾਂ ਦੀਆਂ ਵੀਡੀਓ ਵਾਇਰਲ ਹੋਈਆਂ ਸੀਗੀਆਂ, ਉਹਦੇ ਵਿੱਚ ਕਈ ਲੜਕੀਆਂ ਦੀਆਂ ਵੀਡੀਓ ਵੀ ਵਾਇਰਲ ਹੋਈਆਂ ਸੀ ਉਹਦੇ ਵਿੱਚ। ਪਰ ਜਿੱਥੇ ਲੋਕਾਂ ਵੱਲੋਂ ਵਿਰੋਧ ਕੀਤਾ ਹੈ, ਉੱਥੇ ਉਹਨਾਂ ਦੇ ਸਮਰਥਕ ਵੀ ਬਹੁਤ ਆ, ਵੱਡੀ ਗਿਣਤੀ ਦੇ ਵਿੱਚ ਐਮਪੀ ਬਣਾਇਆ ਉਹਨਾਂ ਨੂੰ। ਤੇ ਹੁਣ ਤਰਨਤਾਰਨ ਜਿਮਨੀ ਚੋਣ ਦੇ ਵਿੱਚ ਵੀ ਉਹਨਾਂ ਨੂੰ ਉਹਨਾਂ ਦੇ ਪਾਰਟੀ ਵੱਲ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਵੱਲੋਂ ਉਮੀਦਵਾਰ ਉਤਾਰਿਆ ਜਾਏਗਾ।
ਮੈਂ ਇੱਕ ਬੇਨਤੀ ਕਰਦਾ, ਸਮਰਥਕ ਹੋਣ ਬਹੁਤ ਵਧੀਆ, ਚੰਗੀ ਗੱਲ ਆ। ਹਰ ਇੱਕ ਬੰਦੇ ਦੇ ਆਪਣੇ ਸਮਰਥਕ ਹੁੰਦੇ ਆ, ਹਰ ਇੱਕ ਦਾ ਅਧਿਕਾਰ ਆ, ਕਿਸੇ ਦੇ ਲੱਖ ਹੋਣ, ਕਿਸੇ ਦੇ 2 ਲੱਖ ਵੀ ਹੋਣ, ਪਰ ਉਹ ਸਮਰਥਕ ਬਾਣੀ ਪੜ੍ਹਦੇ ਆ, ਬਾਣੀ ਜਾਣਦੇ ਆ। ਬਾਣੀ ਇਹ ਕਹਿੰਦੀ, ਰੋਸ ਨਾ ਕੀਜੈ ਉੱਤਰ ਦੀਜੈ।
ਭਗਵੰਤ ਸਿੰਘ ਦੁਆਬੀ ਦੀ ਬੇਟੀ ਨੂੰ ਕਿੰਨਾ ਤੰਗ ਪਰੇਸ਼ਾਨ ਕੀਤਾ ਸਕੂਲੋਂ ਲਿਆ ਕੇ, ਉਹ YouTube ਤੇ ਪਿਆ ਸਾਰਾ ਡਾਟਾ। ਇਹ Amritpal ਦੀ ਜਥੇਬੰਦੀ ਨੇ, ਔਰ ਉਹ ਬੰਦਾ ਤਾਂ ਅੜਿਆ ਇਸ ਵਾਸਤੇ। ਇਸ ਗੱਲ ਦਾ ਜਵਾਬ ਤੇ ਦੇਣਾ ਪਊਗਾ ਨਾ। ਜੇ ਅਸੀਂ ਸਿੱਖਾਂ ਦੇ ਨੁਮਾਇੰਦੇ ਬਣਦੇ ਹਾਂ ਤੇ ਸਾਡਾ ਪੁਰਾਤਨ ਵਿਰਸਾ ਦੇਖ ਲਓ, ਜੇ ਸਿੱਖ ਕੋਈ ਲੀਡਰ ਬਣਦਾ, ਜੇ ਸਿੱਖ ਕੋਈ ਅਕਾਲ ਤਖਤ ਸਾਹਿਬ ਦਾ ਜਥੇਦਾਰ ਬਣਦਾ, ਤੇ ਅਕਾਲ ਤਖਤ ਸਾਹਿਬ ਦਾ ਜਥੇਦਾਰ ਸਿਰਫ ਸਿੱਖਾਂ ਲਈ ਨਹੀਂ ਹੈ, ਸਾਰੇ ਭਾਈਚਾਰਿਆਂ ਲਈ। ਇਹ ਜਥੇਬੰਦੀ ਵੀ ਸਾਰੇ ਭਾਈਚਾਰਿਆਂ ਲਈ ਹੈ। ਔਰ ਮੈਂ ਵੀ ਇੱਕ ਵੇਟ ਕਰ ਰਿਹਾ, ਵੇਖ ਰਿਹਾ ਵੀ ਜਿਮਨੀ ਚੋਣ ਦੇ ਵਿੱਚ ਵਾਰਸ ਪੰਜਾਬ ਦੇ ਜਥੇਬੰਦੀ ਦਾ ਕੈਂਡੀਡੇਟ ਕੌਣ ਬਣਦਾ ਤੇ ਕੀ ਮੁੱਦੇ ਲੈ ਕੇ ਆਉਂਦੇ ਆ। ਲੋਕਾਂ ਨੂੰ ਤਾਂ ਅਧਿਕਾਰ ਆ ਨਾ ਬਾਜ ਨਿਗਾਹ ਰੱਖਣ ਦਾ। ਹਾਂਜੀ।
ਭਾਈ ਜਸਵੰਤ ਸਿੰਘ ਖਾਲੜੇ ਦੀ ਵਾਈਫ ਦਾ ਵੀ ਲਾਇਆ ਜੀ, ਬੀਬੀ ਪਰਮਜੀਤ ਕੌਰ ਖਾਲੜਾ ਦਾ, ਉਹਦਾ ਵੀ ਅਨੁਮਾਨ ਦਾ, ਉਹਨਾਂ ਦੀ ਬਹੁਤ ਵੱਡੀ ਦੇਣ ਹੈ ਸਿੱਖ ਕੌਮ ਨੂੰ, ਉਹਨਾਂ ਦਾ ਵੀ ਅਨੁਮਾਨ ਲਗਾਇਆ ਜਾਂਦਾ ਕਿ ਉਹਨਾਂ ਉਮੀਦਵਾਰ ਉਤਾਰਿਆ ਜਾਵੇ।
ਸਰ, ਜੋ ਮੈਂ ਸੁਣਿਆ ਵਾ, ਇੱਕ ਵਾਰ ਤੇ ਉਹ ਸੋਸ਼ਲ ਮੀਡੀਆ ਤੇ YouTube ਤੇ ਆ ਕੇ ਨਾ ਕਰ ਗਏ ਉਹ ਪਰਮਜੀਤ ਕੌਰ ਖਾਲੜਾ। ਮੈਂ ਆਪਣੇ ਮਾਝੇ ਦੇ ਵਾਸੀਆਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ, ਕਿਉਂਕਿ 2019 ਚ ਭਾਵੇਂ ਮੈਂ ਡਿਊਟੀ ਤੇ ਸੀ, ਪਰ ਮੈਂ ਬੀਬੀ ਪਰਮਜੀਤ ਕੌਰ ਖਾਲੜਾ ਦੀ ਸਪੋਰਟ ਕੀਤੀ ਸੀ, ਕਿਉਂਕਿ ਮੈਂ ਆਪਣੀ ਜ਼ਮੀਰ ਤੇ ਲਾਹਨਤ ਲੈ ਕੇ ਨਹੀਂ ਸੀ ਮਰਨਾ ਚਾਹੁੰਦਾ। ਤੇ ਮਾਝੇ ਵਾਲਿਆਂ ਨੂੰ ਉਹ ਲਾਹਨਤ ਮਹਿਸੂਸ ਨਹੀਂ ਹੋਈ ਵੀ ਕਈ ਧਿਰਾਂ ਨੇ ਤਗੜੇ ਹੋ ਕੇ ਬੀਬੀ ਪਰਮਜੀਤ ਕੌਰ ਖਾਲੜਾ ਨੂੰ ਹਰਾਇਆ। ਉਹ ਧਿਰਾਂ ਆਪਣੀ ਜ਼ਮੀਰ 'ਚ ਝਾਤੀ ਮਾਰਨਗੀਆਂ, ਤਗੜੇ ਹੋ ਕੇ ਹਰਾਇਆ। ਮੈਂ ਲਫ਼ਜ਼ ਬੋਲ ਰਿਹਾ, ਤਗੜੇ ਹੋ ਕੇ ਹਰਾਇਆ।
ਕੌਣ ਵਾਰਸ ਬਣੂਗਾ ਪੰਜਾਬ ਦੇ ਲੋਕਾਂ ਦਾ?
ਵਾਰਸ ਉਹੋ ਹੀ ਬਣੂਗਾ ਜਿਹੜਾ ਲੋਕਾਂ ਦੀ ਸਾਂਝੀ ਗੱਲ ਕਰੂਗਾ, ਲੋਕਾਂ ਦੇ ਮੁੱਦਿਆਂ ਦੀ ਗੱਲ ਕਰੂਗਾ, ਲੋਕਾਂ ਦੀ ਆਰਥਿਕਤਾ ਦੀ ਗੱਲ ਕਰੂਗਾ, ਲੋਕਾਂ ਦੇ ਸ਼ੋਸ਼ਣ ਦੀ ਗੱਲ ਕਰੂਗਾ, ਬੇਰੁਜ਼ਗਾਰੀ ਦੀ ਗੱਲ ਕਰੂਗਾ, ਮਹਿੰਗਾਈ ਦੀ ਗੱਲ ਕਰੂਗਾ, ਦਫ਼ਤਰਾਂ ਵਿੱਚ ਜਿੰਨਾ ਪ੍ਰਸ਼ਾਸਨ ਹੈ ਸਾਰਿਆਂ 'ਚ ਸਰਕਾਰੀ ਮਹਿਕਮੇ ਦਾ, ਉਹਦੀ ਪ੍ਰਸ਼ਾਸਨ ਦੀ ਪਾਰਦਰਸ਼ਤਾ ਦੀ ਗੱਲ ਕਰੂਗਾ, ਲੋਕਾਂ ਦੇ ਬੱਚਿਆਂ ਨੂੰ ਨੌਕਰੀਆਂ ਮਿਲਣ। ਵਾਰਸ ਅਸਲ ਉਹ ਹੋਊਗਾ। ਆਪਾਂ ਵਾਰਸ ਪੰਜਾਬ ਦੇ ਜਥੇਬੰਦੀ ਨਾਂ ਰੱਖਣਾ ਚੰਗੀ ਗੱਲ, ਸਾਰੇ ਪੰਜਾਬ ਦੇ ਵਾਰਸ ਬਣੋ ਨਾ, ਪੰਜਾਬ ਦੇ ਸਹੀ ਮੁੱਦੇ ਲਓ ਨਾ। ਡੀਸੀ ਦਫ਼ਤਰੋਂ ਤੁਹਾਡਾ ਕੋਈ ਕੰਮ ਨਹੀਂ ਹੁੰਦਾ, ਨਗਰ ਕੌਂਸਲ ਚੋਂ ਤੁਹਾਡਾ ਕੋਈ ਕੰਮ ਨਹੀਂ ਹੁੰਦਾ, ਤੇ ਵਾਰਸ ਕਿੱਥੇ ਗਏ ਆ? ਨਗਰ ਕੌਂਸਲ ਦੇ ਵਿੱਚ ਫੀਸ ਜਿਹੜੀ ਹੈ ਕਾਂਗਰਸ ਸਰਕਾਰ ਵੇਲੇ 20,000 ਸੀ, ਆਮ ਪਾਰਟੀ ਦੀ ਸਰਕਾਰ 'ਚ 40,000 ਹੈ। ਮੈਂ ਔਨ ਰਿਕਾਰਡ ਬੋਲ ਚੁੱਕਾ।
ਵਾਰਸ ਪੰਜਾਬ ਦੀ ਜਥੇਬੰਦੀ ਵੱਲੋਂ ਕਿਹਾ ਜਾਂਦਾ ਕਿ ਅਗਰ ਸਾਡੀ ਸਰਕਾਰ ਬਣਦੀ ਆ ਤੇ ਜਿਹੜੀ ਮਹਾਰਾਜਾ ਰਣਜੀਤ ਸਿੰਘ ਵਰਗਾ ਖਾਲਸਾ ਰਾਜ ਅਸੀਂ ਲੈ ਲਾਂਗੇ।
ਦੇਖੋ ਸਰ, ਕਹਿੰਦੇ ਸਾਰੇ ਹੀ ਆ, ਪ੍ਰਕਾਸ਼ ਸਿੰਘ ਬਾਦਲ ਵੀ ਕਹਿੰਦਾ ਹੈ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਦਊਂ, ਪ੍ਰਕਾਸ਼ ਸਿੰਘ ਬਾਦਲ ਵੇਲੇ ਜਸਪਾਲ ਸਿੰਘ ਨਾਂ ਦਾ ਇੱਕ ਨੌਜਵਾਨ ਇੰਜੀਨੀਅਰਿੰਗ ਦਾ ਮਾਰਿਆ ਗਿਆ ਸੀ ਗੁਰਦਾਸਪੁਰ, ਪੁਲਿਸ ਦੀ ਗੋਲੀ ਨਾਲ ਮਰਿਆ। ਬਾਦਲ ਹਰਵਿੰਦਰ ਸੋਨੀ ਸ਼ਿਵ ਸੈਨਾ ਵਾਲੇ ਦਾ ਪਤਾ ਲੈਣ ਗਿਆ ਸੀ, ਜਸਪਾਲ ਸਿੰਘ ਦੇ ਘਰ ਨਹੀਂ ਸੀ ਗਿਆ। ਅਸੀਂ ਕਿਵੇਂ ਮੰਨ ਲਈਏ ਮਹਾਰਾਜਾ ਰਣਜੀਤ ਸਿੰਘ ਦਾ ਰਾਜ? ਪਹਿਲਾਂ ਸਾਨੂੰ ਇੱਕ ਐਫੀਡੇਵਿਟ ਦੇ ਉੱਤੇ ਦੇਣਾ ਪਊ, ਐਫੀਡੇਵਿਟ ਲਿਖ ਕੇ ਦੇਣਾ ਪਊ। ਮੈਂ ਤੇ ਮੰਗੂਗਾ ਐਫੀਡੇਵਿਟ, ਮੈਂ ਇੱਕ ਸਮਾਜ ਸੇਵੀ ਹੋਣ ਦੇ ਨਾਤੇ ਐਫੀਡੇਵਿਟ ਮੰਗੂਗਾ, ਕਿਉਂਕਿ ਮੈਂ ਆਪਣੀ ਵਾਰਡ ਨੰਬਰ 8 ਦੀ MC ਦੀ ਚੋਣ ਵੇਲੇ ਲੋਕਾਂ ਨੂੰ ਇੱਕ ਐਫੀਡੇਵਿਟ ਦਿੱਤਾ ਸੀ। ਇੱਕ ਲੇਡੀ ਜਿਹੜੀ ਆ ਇੱਥੇ ਪਟੜੀ ਦੇ ਉੱਤੇ, ਉਹਦੇ ਕੋਲ ਮੇਰਾ ਐਫੀਡੇਵਿਟ ਪਿਆ ਆ, ਮੈਂ ਕੰਮ ਕਰੂੰਗਾ। ਉਹ ਕੰਮ ਮੈਂ ਹੁਣ ਵੀ ਕਰ ਰਿਹਾ। ਡੀਸੀ ਸਾਹਿਬ ਕੋਲ 6 ਤਰੀਕ ਪਈ ਹੈ। ਪਾਣੀ ਵਾਰਡ ਸਾਡੀ ਦਾ ਪਾਣੀ ਖਰਾਬ ਹੈ, 376 TDS ਆ ਰਿਹਾ, ਸੀਵਰੇਜ ਦਾ ਪਾਣੀ ਗੰਦਾ ਹੋ ਕੇ ਮਿਕਸ ਹੋ ਕੇ ਆ ਰਿਹਾ। 2-3 ਮਹੀਨੇ ਤੋਂ ਕੰਪਲੇਂਟ ਅਟੈਂਡ ਨਹੀਂ ਹੋਈ, RTI 'ਚ ਫਸਟ ਅਪੀਲ ਲੱਗੀ ਹੈ। ਤੁਹਾਨੂੰ ਕੁਝ ਕਰਕੇ ਦੇਣਾ ਪੈਣਾ, ਗੱਲਾਂ ਦਾ ਕੜਾਹ ਨਹੀਂ ਬਣਨਾ। ਨਾ ਤੁਸੀਂ ਪੰਥ ਦੇ ਹਿਤੈਸ਼ੀ ਸਾਬਤ ਹੋਗੇ, ਨਾ ਤੁਸੀਂ ਪੰਜਾਬ ਦੇ ਹਿਤੈਸ਼ੀ ਸਾਬਤ ਹੋਗੇ।
ਗੱਲਬਾਤ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
Thank.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।